ਅੱਜ ਬਹੁਤ ਹੀ ਇੰਪੋਰਟੈਂਟ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਆ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਦਲਤਾਂ ਦੇ ਖਿਲਾਫ ਆ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਸੰਵਿਧਾਨ ਦੇ ਦਰਬਾਤਾ बाबा साहब भीमराव अंबेडकर जी की विचारधारा के खिलाफ और किस तरह संविधान के खिलाफ बड़े लंबे अरसे आम आदमी पार्टी आम आदमी पार्टी के कौमी कन्वीनर अरविंद केजरीवाल जी और पंजाब के मुख्यमंत्री सरदार भगवंत सिंह मान जी आम आदमी पार्टी समुची पार्टी ਦੇਸ਼ ਦੇ ਲੋਕਾਂ ਨੂੰ ਇਸ ਗੱਲ ਲਈ ਗਾ ਕਰ ਰਹੀ ਆ ਦੇਸ਼ ਦੇ ਲੋਕਾਂ ਨੂੰ ਇਸ ਗੱਲ ਲਈ ਪ੍ਰੇਰਿਤ ਕਰ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਸੰਵਿਧਾਨ ਖਤਮ ਕਰ ਲਾਗਾ ਭਾਰਤੀ ਜਨਤਾ ਪਾਰਟੀ ਨੇ ਬਾਬਾ ਸਾਹਿਬ ਭੀਮrao ਬੇੜਕਰ ਜੀ ਦੀ ਸੋਚ ਨੂੰ ਖਤਮ ਕਰਨ ਦੇ ਲਈ ਸਟੈਪ ਜਿਹੜੇ ਨੇ ਸ਼ੁਰੂ ਕੀਤੇ ਨੇ ਜੀ ਪਿਛਲੀਆਂ ਇਲੈਕਸ਼ਨਾਂ ਤੋਂ ਪਹਿਲਾਂ और उस तो भी पदों की भारतीय जनता पार्टी देश की सत्ता चाहिए और आर लगभग ग्यारह साल तो, पिछले गया साल तो, लगातार इस गल यतनसीला आ कि देश के दे अंदर जो संविधान बाबा साहब भीमराव अंबेडकर जी ने बनाया जिस संविधान के अंदर ਸਭ ਨੂੰ ਬੋਲਣ ਦਾ ਹੱਕ ਦਿੱਤਾ ਸਭ ਨੂੰ ਆਪਣੀ ਗੱਲ ਰੱਖਣ ਦਾ ਹੱਕ ਦਿੱਤਾ ਜਿਸ ਦੇ ਅੰਦਰ ਸਮਾਨਤਾ ਦਾ ਅਧਿਕਾਰ ਦਿੱਤਾ ਜਿਸ ਸੰਵਿਧਾਨ ਦੇ ਅੰਦਰ ਛੂਹਾਂਛਾਤ ਨੂੰ ਖਤਮ ਕੀਤਾ ਜਿਸ ਸੰਵਿਧਾਨ ਦੇ ਅੰਦਰ ਜਾਤੀ ਪ੍ਰਥਾ ਨੂੰ ਖਤਮ ਕਰਨ ਦੀ ਯਤਨ ਕੀਤਾ ਜਿਸ ਸੰਵਿਧਾਨ ਦੇ ਤਹਿਤ ਪੜਨ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਲੋਕਾਂ ਨੂੰ ਇੰਪਲਾਈਮੈਂਟ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਪ੍ਰੋਪਰਟੀ ਰੱਖਣ ਦਾ ਅਧਿਕਾਰ ਦਿੱਤਾ ਗਿਆ ਹੋਰ ਵੀ ਬਹੁਤ ਵੱਡੇ ਪ੍ਰਵਧਾਨ ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਭੀਮrao Ambedkar ਜੀ ਨੇ ਲਿਖੇ ਬੜੀ ਲੰਬੀ ਕਾਲਨਾ ਦੇ ذریعے ਬੜਾ ਲੰਬਾ ਸਪੈਨ ਉਹਨਾਂ ਨੇ ਲਿਆ ਔਰ ਸੰਸਾਰ ਦੇ ਬੱਡੇ-ਬੱਡੇ ਦੇਸ਼ਾਂ ਦੇ ਸੰਵਿਧਾਨਾਂ ਨੂੰ ਸਮੀਖਿਆ ਕਰਕੇ ਔਰ ਭਾਰਤੀ ਸੰਸਕ੍ਰਿਤੀ ਕੀ ਆ ਭਾਰਤ ਦੇ ਅੰਦਰ ਜਾਤ ਪ੍ਰਥਾ ਭਾਰਤ ਦੇ ਅੰਦਰ ਕਿਸ ਤਰ੍ਹਾਂ ਦਾ ਵਖਰੇਵੇਂ ਨੇਗੇ ਭਾਰਤ ਦੇ ਅੰਦਰ ਕਿਸ ਤਰ੍ਹਾਂ ਲੋਕਾਂ ਦੇ ਨਾਲ ਵਿਤਕਰਾ ਕੀਤਾ ਜਾਂਦਾਗਾ ਇਹ ਸਾਰੀਆਂ ਗੱਲਾਂ ਦੀ ਜਦੋਂ ਕੋਕਪੜਤਾਲ ਕਰਨ ਤੋਂ ਬਾਅਦ ਦੇਸ਼ ਦਾ ਸੰਵਿਧਾਨ ਇੱਕ ਲੰਬੀ ਚਰਚਾ ਤੋਂ ਬਾਅਦ ਇੱਕ ਲੰਬੀਆਂ ਵੱਡੀਆਂ-ਵੱਡੀਆਂ ਮੀਟਿੰਗਾਂ ਤੋਂ ਬਾਅਦ ਸੰਵਿਧਾਨ ਕਾਰਡ ਦੀ ਨੇ ਜਿਸ ਦੇ ਵਿੱਚ ਬਹੁਤ ਸਾਰੇ ਮੈਂਬਰ ਸੀਗੇ ਉਹਨਾਂ ਲੰਬੀ ਜਿਹੜੀ ਸਬੀਖਿਆ ਕਰਨ ਤੋਂ ਬਾਅਦ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਨੇ ਸੰਵਿਧਾਨ ਜਿਹੜਾ ਉਹ ਦੇਸ਼ ਦੇ ਲੋਕਾਂ ਨੂੰ ਸਮਰਪਿਤ ਕੀਤਾ। ਔਰ ਲਗਭਗ ਪਿਛਲੇ 75 ਸਾਲਾਂ ਤੋਂ ਪਿਛਲੇ 75 ਸਾਲਾਂ ਤੋਂ ਦੇਸ਼ ਦਾ ਸੰਵਿਧਾਨ ਜੋ ਸੰਵਿਧਾਨ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਨੇ ਬਣਾਇਆ ਸੀਗਾ ਜੋ ਸਮਾਨਤਾ ਦਾ ਬਰਾਬਰਤਾ ਦਾ ਪੜਾਈ ਦਾ ਐਜੂਕੇਸ਼ਨ ਦਾ ਅਧਿਕਾਰ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਦਲਿਤ ਲੋਕਾਂ ਨੂੰ ਪਛੜੇ ਲੋਕਾਂ ਨੂੰ ਲੈ ਕੇ ਦਿੱਤਾ ਸੀਗਾ ਪਿਛਲੇ 75 ਸਾਲਾਂ ਤੋਂ ਦੇਸ਼ ਦੇ ਦਿਨਰ ਲਗਾਤਾਰ ਕੰਮ ਕਰ ਰਿਹਾ ਹੈਗਾ ਲਗਾਤਾਰ ਦੇਸ਼ ਦੇ ਉਹ ਲੋਕ ਜਿਹੜੇ ਮੈਂ ਸਮਝਦਾ ਕਿਸੇ ਸਮੇਂ ਸਕੂਲ ਚ ਪੜ੍ਹਨ ਲਈ ਜਾ ਸਕਦੇ ਸੀਗੇ ਉਹ ਲੋਕ ਜਿਹੜੇ ਬਰਾਬਰ ਬੈਠ ਸਕਦੇ ਸੀਗੇ ਉਹ ਅੱਜ ਮੈਂ ਸਮਝਦਾ ਕਿਤਨਾ ਕਿਤੇ ਆਪਣਾ ਖੋਇਆ ਹੋਇਆ ਸਨਮਾਨ ਉਹਨਾਂ ਨੂੰ ਬਹਾਲ बाबा साहब भीमराव अंबेडकर जी ने किया द्वारा रचित संविधान ने किया देश दर्टा हाई कोर्ट सुप्रीम कोर्ट के अंदर बहुत कई बार चर्चा हुई आश के संविधान से प्रदेश की संविधान की जड़ी आत्मा की प्रियंबल आनू किसी ने बदल का यतन नहीं किया जो ਥਾਟ ਪ੍ਰੋਸੈਸ ਬਾਬਾ ਸਾਹਿਬ ਵੀਰੋ ਅbedkar ਜੀ ਨੇ ਉਹਨਾਂ ਦੇ ਸਾਥੀਆਂ ਨੂੰ ਉਸ ਸਮੇਂ ਪੜਾਇਆ ਕਿਸੇ ਨੇ ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਕੱਲ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਸੰਵਿਧਾਨ ਦੇ ਉੱਤੇ ਚਰਚਾ ਹੋ ਰਹੀ ਸੀ ਸੰਵਿਧਾਨ ਦੇ ਉੱਤੇ ਸਾਰੀਆਂ ਪਾਰਟੀਆਂ ਸਾਰੀਆਂ ਪੋਲਿਟিক্যাল ਪਾਰਟੀਆਂ ਆਪਣਾ ਆਪਣਾ 뷰 ਰੱਖ ਰਹੀਆਂ ਸੀ ਕਿ ਕਿੰਨੀ ਕੁ ਡਿਵੈਲਪਮੈਂਟ ਸਰਧਾਨ ਦੇ ਜ਼ਰੀਏ ਹੋਈ ਆ ਕੀ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਦੀ ਰਾਖੀ ਹੋਈ ਆ ਜਾਂ ਨਹੀਂ ਹੋਈ ਆ ਇਹ ਸਾਰੇ ਵਿਸ਼ਿਆਂ ਦੇ ਉੱਤੇ ਇੱਕ ਲੰਬੀ ਚੌੜੀ ਚਰਚਾ ਉਹ ਦੇਸ਼ ਦੀ ਪਾਰਲੀਮੈਂਟ 'ਚ ਹੋ ਰਹੀ ਸੀ ਸਰਕਾਰ ਵੱਲੋਂ ਕਿਉਂਕਿ ਦੇਸ਼ ਦੇ ਅੰਦਰ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਅਤੇ ਦੂਸਰੇ ਪਾਸੇ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਵੀ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਵੀ ਕ अहम ਭੂਮਿਕਾ ਨਿਭਾਉਂਦੀ ਆ ਸਾਡੇ 10 ਰਾਜ ਸਭਾ ਦੇ ਮੈਂਬਰ ਨੇ ਔਰ ਤਿੰਨ ਲੋਕ ਸਭਾ ਦੇ ਮੈਂਬਰ ਨੇ ਜਿਹੜੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੇ ਬਣਾਇਆਗਾ ਉਹਦੇ ਉੱਤੇ ਚਰਚਾ ਕਰ ਰਹੇ ਸੀ ਤਾਂ ਕੱਲ ਜਦੋਂ ਚਰਚਾ ਸਿਖਰਾਂ ਤੇ ਸੀ ਜਦੋਂ ਚਰਚਾ ਚੱਲ ਰਹੀ ਸੀ ਉਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਸੀਨੀਅਰ ਮੈਂਬਰ ਭਾਰਤੀ ਜਨਤਾ ਪਾਰਟੀ ਦੇ ਸਰਕਾਰ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਜੀ ਨੇ ਅਮਿਤ ਸ਼ਾਜੀ ਨੇ बाबा साहब पीरो मेडकर जी ਦਾ ਮਜ਼ਾਕ ਕਢਾਇਆ ਮੈਂ ਕਹੂੰਗਾ ਕਿ ਉਹ ਵੀਡੀਓ ਜਿਹੜੀ ਹੈਗੀ ਆ ਜੇ ਪੋਸੀਬਲ ਹੈ ਤਾਂ ਚਲਾਓ ਚਲਾ ਦਿੱਤਾ ਜਾਵੇ ਅਭੀ ਇੱਕ ਫੈਸ਼ਨ ਹੋ ਗਿਆ ਅੰਬੇਕਰ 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 ਇਤਨਾ ਨਾਮ ਅਗਰ ਭਗਵਾਨ ਦਾ ਲετε ਤਾਂ 7 ਜਨਮੋਤਕ ਸਵਰਗ ਮਿਲਦਾ ਦੁਆਰਾ ਅਭੀ ਇੱਕ ਫੈਸ਼ਨ ਹੋ ਗਿਆ ਅੰਮ੍ਰਿਤਕਰ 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 ਇਤਨਾ ਨਾਮ ਅਗਰ ਭਗਵਾਨ ਦਾ ਲੇਤੇ ਤੋ 7 ਜਨਮੋਤਕ ਸਵਰਗ ਮਿਲਦਾ। ਅਬ ਇਹ ਫੈਸ਼ਨ ਹੋ ਗਰਿਆ। ਅੰਮ੍ਰਿਤਕਰ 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 ਇਤਨਾ ਨਾਮ ਅਗਰ ਭਗਵਾਨ ਦਾ ਲੇਤੇ ਤੋ 7 ਜਨਮੋਤਕ ਸਵਰਗ ਮਿਲਦਾ। ਤੁਸੀਂ ਸਾਰਿਆਂ ਨੇ ਇਹ ਜਿਹੜੀ ਵੀਡੀਓ ਆ ਉਹ ਦੇਖੀ ਆ? ਬਹੁਤ ਸਾਰੇ ਤੁਹਾਡੇ ਚੋਂ ਜਿਹੜੇ ਦੇਸ਼ ਦੀ ਪਾਰਲੀਮੈਂਟ ਕਵਰ ਕਰਦੇ ਨੇ ਕਿ ਉਹਨਾਂ ਨੇ ਬਿਲਕੁਲ ਉੱਥੇ ਵੀ ਸੁਣੀ ਹੋਣੀ ਸੋਸ਼ਲ ਮੀਡੀਆ ਦੇ ਉੱਤੇ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਪ੍ਰਿੰਟ ਮੀਡੀਆ ਦੇ ਉੱਤੇ ਵੀ ਦੇਖੀ ਹੋਣੀ ਔਰ बार-बार ਦੇਸ਼ ਦੇ ਹੋਮ ਮਿਨਿਸਟਰ ਹਮੇਸ਼ਾ ਜੀ ਜਿਹੜੇ ਕਿ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬਾਅਦ ਦੂਸਰੇ ਨੰਬਰ ਤੇ ਆਉਂਦੇ ਰਗੇ ਔਰ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਨੇਗੇ ਕਿਸ ਤਰ੍ਹਾਂ ਉਹਨਾਂ ਨੇ बाबा साहब भीमराव अंबेडकर जी का अपमान किया किस तरह कहा कि रट लगी अंबेडकर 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 मैं समझता है बहुत बड़ी इंसल्ट देश के दे संविधान के निर्माता बाबा साहब भीमराव अंबेडकर देश दे ओ ओ ओ दी हो लख युवक नौजवान वो लोग जे बहब भीमराव अंबेडकर की विचारधारा के प्रणाय हुए लगे ਜਿਹੜੇ ਬਾਬਾ ਸਾਹਿਬ ਭੀਮਰਾਓ ਬੇੜਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇਗੇ ਉਹਨਾਂ ਦੀ ਮੈਂ ਸਮਝਦਾ ਸਭ ਤੋਂ ਵੱਡੀ ਤੋਹਫੀਂ ਜਿਹੜੀ ਆ ਉਹ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਔਰ ਇਸ ਗੱਲ ਤੋਂ ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਬੀਜੇਪੀ ਸੰਵਿਧਾਨ ਨੂੰ ਕਿੰਨੀ ਨਫ਼ਰਤ ਕਰਦੀ ਆ ਸੰਵਿਧਾਨ ਦੇ ਨਰਮਾਤਾ ਬਾਬਾ ਸਾਹਿਬ ਭੀਮrao ਅੰਬੇਡਕਰ ਨੂੰ ਕਿੰਨੀ ਨਫ਼ਰਤ ਕਰਦੀ ਆ ਦੇਸ਼ ਦੇ ਕਰੋੜਾਂ ਹੀ ਦਲਤਾਂ ਨੂੰ ਆਦਵਸੀਆਂ ਨੂੰ ਪਛੜੇ ਵਰਗ ਦੇ ਲੋਕਾਂ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ ਔਰ ਇਸ ਗੱਲ ਦਾ ਸਬੂਤ ਜਿਹੜਾ ਅੱਜ ਮੈਂ ਸਮਝਦਾ ਲੋਕਾਂ ਦੇ ਸਾਹਮਣੇ ਆਗਾ ਕਿਉਂਕਿ ਜੋ ਗੱਲ ਦਿਲ ਦੇ ਅੰਦਰ ਹੁੰਦੀ ਆ ਉਹ ਕਦੇ ਨਾ ਕਦੇ ਜ਼ੁਬਾਨ ਤੇ ਵੀ ਆਉਂਦੀ ਆ ਅੱਜ ਉਹੀ ਗੱਲ ਮੈਂ ਸਮਝਦਾ ਹਮੇਸ਼ਾ ਜੀ ਦੇ ਜ਼ੁਬਾਨ ਤੇ ਆਈ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਅਪਮਾਨ ਕੀਤਾ ਗਾ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਦਾ ਮੈਂ ਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾ ਆਮ ਆਦਮੀ ਪਾਰਟੀ ਵੱਲੋਂ ਸਖਤ ਸਬਦਾ ਨਿੰਦਾ ਕਰਦਾਗਾ ਔਰ ਲੋਕਾਂ ਦੇ ਸਾਹਮਣੇ ਇਹ ਗੱਲ ਜਗਜਹਰ ਹੋ ਗਈ ਕਿ ਭਾਰਤੀ ਜਨਤਾ ਪਾਰਟੀ ਇੱਕ ਨਾ ਇੱਕ ਦਿਨ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰ ਦੇ ਲਈ ਲੱਗੀ ਹੋਈ ਔਰ ਇੱਕ ਦਿਨ ਖਤਮ ਕਰਨਾ ਚਾਹੁੰਦੀ ਆ ਪਰ ਲੇਕਿਨ ਦੂਜੇ ਪਾਸੇ ਦੇਸ਼ ਦਾ ਸੰਵਿਧਾਨ ਬਚਾਉਣ ਵਾਲੇ ਕਰੋੜਾਂ ਲੋਕ ਲੋਕਤੰਤਰ ਬਚਾਉਣ ਵਾਲੇ ਕਰੋੜਾਂ ਲੋਕ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਖਿਲਾਫ ਲੱਗੇ ਹੋਏ ਨੇ ਕਿ ਬਿਲਕੁਲ ਆਮ ਆਦਮੀ ਪਾਰਟੀ ਸੰਵਿਧਾਨ ਦੇ ਅੰਦਰ ਕਿਸੇ ਵੀ ਸੋਧ ਨੂੰ ਕਿਸੇ ਵੀ ਸੋਧ ਦਾ ਅਸੀਂ ਸਖਤ ਵਿਰੋਧ ਕਰਾਂਗੇ ਜੋ ਵੀ ਸੋਧਾਂ ਵੱਡੇ ਲੈਵਲ ਦੀਆਂ ਸੰਵਿਧਾਨ ਨੂੰ ਖਤਮ ਕਰਦੀਆਂ ਭਾਰਤੀ ਜਨਤਾ ਪਾਰਟੀ ਕਰੂਗੀ ਆਮ ਆਦਮੀ ਪਾਰਟੀ ਹਰ ਇੱਕ ਲੈਵਲ ਤੇ ਗਲੀ ਤੋਂ ਲੈ ਕੇ ਸੰਸਦ ਤੱਕ ਸੜਕ ਤੋਂ ਲੈ ਕੇ ਸੰਸਦ ਤੱਕ ਅਸੀਂ ਭਾਰਤੀ ਜਨਤਾ ਪਾਰਟੀ ਇਸ ਕਨੌਣੀ ਮੂਵ ਦਾ ਇਸ ਲੋਕ ਵਿਰੋਧੀ ਮੂਵਦਾ ਇਸ ਲੋਕਤੰਤਰ ਵਿਰੋਧੀ ਮੂਵਦਾ ਸੀ ਡਟ ਕੇ ਮੁਕਾਬਲਾ ਕਰਾਂਗੇ ਪਰ ਲੇਕਿਨ ਮੈਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਇੱਥੇ ਚੇਤਾਵਨੀ ਦਿਨਾਂਗਾ ਉਥੇ ਇਹ ਵੀ ਕਹਾਂਗਾ ਕਿ ਤੁਰੰਤ ਦੇਸ਼ ਦੇ ਕਰੋੜਾਂ ਲੋਕਾਂ ਤੋਂ ਮਾਫੀ ਮੰਗੀ ਜਾਵੇ ਦੇਸ਼ ਦੇ ਕਰੋੜਾਂ ਲੋਕਾਂ ਤੋਂ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਔਰ ਅਮਿਤ ਸ਼ਾਹੀ ਮਾਫੀ ਮੰਗਣ ਕਿ ਬਾਬਾ ਸਾਹਿਬ ਪੀਮਰਾਓ ਮੇੜਕਰ ਜੀ ਦੁਨੀਆ ਦੇ ਉਹ ਵਿਅਕਤੀ ਨੇ ਜਿਨ੍ਹਾਂ ਦਾ ਬਹੁਤ ਵੱਡਾ ਸਨਮਾਨ ਮਾਨ ਸਨਮਾਨ ਲੋਕਾਂ ਦੇ ਦਿਲਾਂ 'ਚ ਆਰ ਲੋਕਾਂ ਦੇ ਦਿਲਾਂ 'ਚ ਉਹ ਰਾਜ ਕਰਦੇ ਨੇਗੇ ਸੋ ਮੈਂ ਸਵਿੰਦਾ ਭਾਰਤੀ ਜਨਤਾ ਪਾਰਟੀ ਦੇ ਤਰ੍ਹਾਂ ਤੇ ਬਿਆਨ ਜਿਹੜਾ ਉਹ ਵਾਪਸ ਲੈਣਾ ਚਾਹੀਦਾ ਔਰ ਤਰਾਂਤ ਮਿਤ ਸ਼ਾਦੀ ਨੂੰ ਮਾਫੀ ਮੰਗਣੀ ਚਾਹੀਦੀ ਇਹ ਚ ਪਾਰਟੀ ਵਿਤੀ ਕਿਦਾਂ ਉਹ ਕੇ ਟੁਕੇ ਇਸਵਾਸ ਵੀ ਕਰਾ ਦੇ ਬੁਕੇ ਫਟੇ ਰਵ ਸਰਕਾਰ ਭਾਰਤੀ ਜਨਤਾ ਪਾਰਟੀ ਨੇ ਜੇਕਰ ਇਸ ਵਿਵਾਦਤ ਵਿਵਾਦਤ ਬਿਆਨ ਤੋਂ ਮਾਫੀ ਨਾ ਮੰਗੀ ਅਮਿਤ ਸ਼ਾਹ ਜੀ ਨੇ ਮਾਫੀ ਨਾ ਮੰਗੀ ਤਾਂ ਅਸੀਂ ਆਪਣਾ ਲੀਗਲ ਕੋਰਸ ਉਹ ਵੀ ਅਡਾਪਟ ਕਰਾਂਗੇ ਔਰ ਇਸ ਗੱਲ ਨੂੰ ਲੈ ਕੇ ਲੋਕਾਂ ਜਾਵਾਂਗੇ ਜੋ ਵੀ ਸੰਘਰਸ਼ ਆਮ ਆਦਮੀ ਪਾਰਟੀ ਨੂੰ ਕਰਨਾ ਪਿਆ ਅਸੀਂ ਹਰ ਸੰਘਰਸ਼ ਕਰਾਂਗੇ ਬਿਲਕੁਲ ਜੀ ਅਸੀਂ ਆਲਰੇਡੀ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਕਿ 10 ਦਿਨਾਂ ਦੇ ਅੰਦਰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਇਹ ਤਾਂ ਲੋਕਾਂ ਦੇ ਸਾਹਮਣੇ ਆ ਇਹਦੇ ਚ ਟਾਈਮ ਕਿਸ ਚੀਜ਼ ਦਾ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਦੇਖੋ ਕਿਸ ਤਰ੍ਹਾਂ ਬੋਲ ਰਹੇ ਨੇ ਕਿ ਕਿਸ ਤਰ੍ਹਾਂ ਅਪਮਾਨ ਕਰ ਰਹੇ ਨੇਗੇ ਸੋ ਤੁਰੰਤ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਚੀਬਾ ਸਾਹਿਬ ਕੱਲ ਜੋ ਬਿੱਲ ਲਿਆਂਦਾ ਗਿਆ ਵਨ ਨੇਸ਼ਨ ਵਨ ਇਲੈਕਸ਼ਨ ਉਸ ਨੂੰ ਵੀ ਦੇਖਦੇ ਆ ਆਮ ਆਦਮੀ ਪਾਰਟੀ ਵਨ ਨੇਸ਼ਨ ਵਨ ਇਲੈਕਸ਼ਨ ਦਾ ਵਿਰੋਧ ਕਰਦੀ ਆ ਅਸੀਂ ਇਹਦੇ ਖਿਲਾਫ ਆ ਕਿਉਂਕਿ ਦੇਸ਼ ਦੇ ਅੰਦਰ ਬਹੁਤ ਸਾਰੀਆਂ ਵਿਭਿੰਨਤਾਵਾਂ ਨੇਗੀਆਂ ਬਹੁਤ ਸਾਰੇ ਵਖਰੇਵੇਂ ਨੇਗੇ ਕਿਤੇ ਭਾਸ਼ਾ ਵੱਖਰੀ ਆ ਕਿਤੇ ਜੀਓਗ੍ਰਾਫਿਕਲੀ ਸੀ ਵੱਖਰੇ ਆ ਕਿਤੇ ਸਮਾਜਿਕ ਤੌਰ ਤੇ ਵੱਖਰੇ ਆ ਬਹੁਤ ਸਾਰੇ ਵਖਰੇਵੇਂ ਨੇਗੇ ਪਰ ਲੇਕਿਨ ਉਸ ਅਨੇਕਤਾ ਦੇ ਅੰਦਰ ਵੀ ਇੱਕ ਇਕਤਾ ਕਿ ਪਰ ਲੇਕਿਨ ਮੈਂ ਆਮ ਆਦਮੀ ਪਾਰਟੀ ਵੱਲੋਂ ਅਸੀਂ ਇਹਦਾ ਵਿਰੋਧ ਕਰਦੇ ਆ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੈਂਬਲੀਆਂ ਦੀ ਕੁਝ ਵੰਤਰ ਇਸ ਤਰ੍ਹਾਂ ਦੀ ਆਗੀ ਸੋ ਬਿਲਕੁਲ ਇਹ ਦੇਸ਼ ਦੇ ਲੋਕਾਂ ਨੂੰ ਪਰਵਾਹ ਨਹੀਂ ਹੋਊਗਾ ਅਸੀਂ ਇਹਦਾ ਪੂਰਨ ਵਿਰੋਧ ਕਰਦੇ ਰਾਪਟਾ ਦਾ ਮੰਡੀਕਰਨ ਨੂੰ ਲੈ ਕੇ ਖੇਤੀਬਾੜੀ ਮੰਤਰੀ ਹਰ ਰੋਜ਼ ਵੀ ਕਰ ਰਹੇ ਹੋਰ ਕੱਲ ਮੀਟਿੰਗ ਵੀ ਕਿਸਾਨਾਂ ਨਾਲ ਸਰਦੀ ਹੈ ਕਿ ਇਹ ਵਿੰਟਰ ਸੈਸ਼ਨ ਦੇ ਵਿੱਚ ਇਸ ਤੇ ਚਰਚਾ ਕੀਤੀ ਜਾਏਗੀ ਜਿਹੜਾ ਖੇਤੀਬਾੜੀ ਖਰੜਾ ਕੇਂਦਰ ਸਰਕਾਰ ਲੈ ਕੇ ਆਈ ਹੈਗੀ ਉਹਦੀ ਸਮੀਖਿਆ ਹਰ ਇੱਕ ਲੈਵਲ ਤੇ ਚੱਲ ਰਹੀ ਆ ਅਸੀਂ ਉਹਦੀ ਸਮੀਖਿਆ ਕਰ ਰਹੇ ਹਾਂ ਕੋਕ ਕਰ ਰਹੇ ਹਾਂਗੇ ਜੇਕਰ ਉਹ ਦੇਸ਼ ਦੇ ਕਿਸਾਨਾਂ ਦੇ ਖਿਲਾਫ ਹੋਊਗੀ ਤਾਂ ਬਿਲਕੁਲ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਹਰ ਇੱਕ ਲੈਵਲ ਤੇ ਵਿਰੋਧ ਕਰਾਂਗੇ ਉਹਨੂੰ ਨਹੀਂ ਲਾਗੂ ਹੋਣ ਦੇਵਾਂਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਨੇ 2 ਸਾਲ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ ਅੱਜ ਫੇਰ ਕਿਤਨਾ ਕਿਤੇ ਲੁਕਵੇਂ ਰੂਪ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਫਾਇਦਾ ਕਰਨਾ ਚਾਹੁੰਦੀ ਆ ਅੱਜ ਫੇਰ ਇੱਕ ਹੋਰ ਬਦਲਵੇਂ ਢੰਗ ਦੇ ਨਾਲ ਉਸੇ ਪ੍ਰਕਾਰ ਦੇ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੀ ਆ ਸੋ ਬਿਲਕੁਲ ਉਹਦੀ ਸਮੀਖਿਆ ਚੱਲ ਰਹੀ ਆ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਨੂੰ ਸਾਲਣਾ ਸੀ ਸਲਾਮ ਅਸਬਰਾ ਕਰਕੇ ਔਰ ਉਸ ਤੋਂ ਬਾਅਦ ਐਕਸ਼ਨ ਲਵਾਂਗੇ ਜੀ ਬਸ ਸਰ ਪਹਿਲਾਂ ਜਦੋਂ ਕਾਨੂੰਨ ਆਇਆ ਸੀ ਉਹਦੇ ਸਪੈਸ਼ਲ ਸੈਸ਼ਨ ਬੁਲਾ ਕੇ ਉਹਦਾ ਵਿਰੋਧ ਕੀਤਾ ਗਿਆ ਸੀ ਕਿ ਕੋਈ ਆਪਣੀ ਪਲੈਨਿੰਗ ਹੈ ਜੀ ਆਪਣੇ ਸਮਝਾਤੀ ਦੇਖੋ ਅਸੀਂ ਉਹਦੀ ਸਮੀਖਿਆ ਕਰ ਰਹੇ ਹਾਂ ਸੈਸ਼ਨ ਬਣਾਉਣਾ ਪਿਆ ਸੈਸ਼ਨ ਵੀ ਬੁਲਾਵਾਂਗੇ ਜੋ ਵੀ ਕਾਰਵਾਈ ਕਰਨੀ ਪਈ ਪੰਜਾਬ ਸਰਕਾਰ ਕਿਉਂਕਿ ਪੰਜਾਬ ਇੱਕ ਐਗਰੀਕਲਚਰ ਸਟੇਟ ਆ ਪੰਜਾਬ ਖੇਤੀਬਾੜੀ ਸੂਬਾ ਦਾ ਅਸੀਂ ਪੰਜਾਬ ਦੀ ਖੇਤੀਬਾੜੀ ਤਬਾਹ ਨਹੀਂ ਹੋਣ ਦੇਵਾਂਗੇ ਬਲਕਿ ਅਸੀਂ ਪੰਜਾਬ ਦੇ ਕਿਸਾਨ ਨਾਲ ਦੇਸ਼ ਦੇ ਕਿਸਾਨਾਂ ਨਾਲ ਡਟ ਕੇ ਖੜੇ ਹਾਂ ਥੈਂਕ ਯੂ ਤੁਸੀਂ ਇੱਕ ਸਵਾਲ ਮੇਰਾ ਜੀ ਸਾਹਿਬ ਕਿਸਾਨਾਂ ਨਾਲ ਖੜੇ ਹੋਏ ਇਹ ਕਿਤੇ ਬਾਰਡਰ ਤੇ ਆਸਪਾਸ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉਹਨਾਂ ਨੂੰ ਮਿਲਣ ਵਾਸਤੇ ਨਹੀਂ ਗਿਆ ਉਹਨਾਂ ਨੂੰ ਸਮਝਾਉਣ ਵਾਸਤੇ ਨਹੀਂ ਕਿ ਆ ਉਹਦੇ ਬਾਰੇ ਕੀ ਕਹੋ ਉਹ ਡੱਲੇ ਵਾਲੀ ਕੰਡੀਸ਼ਨ ਦਿਨ-ਬਦਨ ਕ੍ਰਿਟੀਕਲ ਹੁੰਦੀ ਜਾ ਰਹੀ ਹੈ ਜਿਦੋਂ ਪਹਿਲਾਂ ਐਜੀਟੇਸ਼ਨ ਚੱਲੀ ਸੀ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਜੀ ਖੁਦ ਬਤਾਰ ਵਕੀਲ ਬਣ ਕੇ ਕੇਂਦਰ ਸਰਕਾਰ ਨਾਲ ਸੀ ਲੰਬਾ ਅਰਸਾ ਗੱਲ ਕਰਾਈ ਔਰ ਰਾਤ ਦੇ 2:00 ਵਜੇ ਤੱਕ ਅਸੀਂ ਸਾਰੇ ਪੰਜਾਬ ਦੇ ਕਿਸਾਨ ਆਗੂਆਂ ਨਾਲ ਉਹਨਾਂ ਦੇ ਜਾਇਜ਼ ਤੇ ਹੱਕੀ ਮੰਗਾਂ ਲਈ ਕੇਂਦਰ ਸਰਕਾਰ ਨਾਲ ਲੜਦੇ ਰਹੇ ਅੱਜ ਵੀ ਅਸੀਂ ਪੰਜਾਬ ਦੇ ਕਿਸਾਨ ਨਾਲਾਂਗੇ ਅੱਜ ਵੀ ਅਸੀਂ ਕਿਸਾਨਾਂ ਖੜੇ ਆਂਗੇ ਸਾਡੇ ਮੈਂਬਰ ਪਾਰਲੀਮੈਂਟ ਜਾ ਕੇ ਆਏ ਨੇ ਕੰਗਸਾਬ ਜਾ ਕੇ ਆਏ ਨੇਗੇ ਹੋਰ ਵੀ ਸਾਡੇ ਡਿਊਟਰ ਸਾਹਿਬਾਨ ਜਾ ਰਹੇ ਨੇਗੇ ਸਾਡੀ ਜਿਹੜੀ ਸਵੇਦਨਾ ਕੀ ਉਹ ਬਿਲਕੁਲ ਕਿਸਾਨੀ ਸੰਘਰਸ਼ ਦੇ ਨਾਲ ਹੈ ਥੈਂਕ ਯੂ